ਤੇ ਹਰ ਵਾਰੀ ਇਹੀ ਚੀਜ਼ ਦਾ ਮੁੱਦਾ ਉੱਠਦਾ ਹੈ ਕਿ ਛੁੱਟੀਆਂ ਕਿਉਂ ਪੈ ਰਹੀਆਂ ਨੇ। ਪਹਿਲਾਂ ਤਾਂ ਇੰਨੀਆਂ ਛੁੱਟੀਆਂ ਨਹੀਂ ਹੁੰਦੀਆਂ ਸੀ, ਹੁਣ ਤੇ ਸਕੂਲਾਂ ਵਿੱਚ ਦੂਜੇ ਦਿਨ ਛੁੱਟੀ ਹੋ ਜਾਂਦੀ ਹੈ। ਬੱਚਿਆਂ ਦਾ ਐਜੂਕੇਸ਼ਨ ਲੈਵਲ ਜਿਹੜਾ ਡਾਊਨ ਜਾ ਰਿਹਾ, ਇਹਦੇ ਕੀ ਕਾਰਨ ਨੇ?
ਕਿ ਜਿਹੜਾ ਸਕੂਲ ਦਾ, ਇੰਸਟੀਟਿਊਸ਼ਨ ਦਾ ਹੈੱਡ ਹੈ, ਉਹ ਆਪਣੇ ਆਪ ਨੂੰ ਐਡਜਸਟ ਕਰਕੇ, ਕਈ ਵਾਰੀ ਇਹੋ ਜਿਹਾ ਮਾਹੌਲ ਬਣ ਜਾਂਦਾ, ਡੀਸੀ ਸਾਹਿਬ ਜਾਂ ਡਿਪਾਰਟਮੈਂਟ ਵੀ ਛੁੱਟੀਆਂ ਨੂੰ ਐਕਸਟੈਂਡ ਕਰ ਦਿੰਦੇ ਆ, ਉਸ ਹਿਸਾਬ ਨਾਲ ਐਕਸਟੈਂਡ ਹੁੰਦੀ ਹੈ। ਪ੍ਰਿੰਸੀਪਲ ਵੀ ਕਈ ਵਾਰੀ ਮਜਬੂਰ ਹੁੰਦੇ ਨੇ, ਜਦੋਂ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਜਾਂ ਗਵਰਨਮੈਂਟ ਵੱਲੋਂ ਕੋਈ ਆਰਡਰ ਨਹੀਂ ਆਉਂਦੇ ਤਾਂ ਉਹ ਆਪਣੀ ਮਰਜ਼ੀ ਨਾਲ ਕੁਝ ਵੀ ਨਹੀਂ ਕਰ ਸਕਦੇ। ਇਹ ਠੀਕ ਹੈ ਵੀ ਸਟ੍ਰਿਕਟ ਰੂਲਸ ਬਣਦੇ ਆ, ਉਹਨਾਂ ਨੂੰ ਇੰਪਲੀਮੈਂਟ ਵੀ ਕਰਨਾ ਚਾਹੀਦਾ। ਜੇ ਗਵਰਨਮੈਂਟ ਜਾਂ ਡਿਪਾਰਟਮੈਂਟ ਕੋਈ ਰੂਲ ਬਣਾਉਂਦੀ ਹੈ, ਉਹਨੂੰ ਅਸੀਂ ਆਪਣੇ ਆਪ ਨਹੀਂ ਤੋੜ ਸਕਦੇ, ਪਰ ਇਹਦੇ ਵਿੱਚ ਉਹ ਸਟ੍ਰਿਕਟ ਰੂਲਸ ਇੰਨੇ ਨਹੀਂ ਹੁੰਦੇ ਵੀ ਅਸੀਂ ਟਸ ਤੋਂ ਮਸ ਨਹੀਂ ਹੋਣਾ। ਪਰ ਉਹਦੇ ਵਿੱਚ ਸਾਡੀ ਮੁਸ਼ਕਲ ਇਹ ਹੈ, ਜੋ ਮੈਂ ਐਜ਼ ਡਾਇਰੈਕਟਰ, ਐਜ਼ ਪ੍ਰਿੰਸੀਪਲ ਦੇਖਿਆ ਕਿ ਕਈ ਵਾਰੀ ਪੇਰੈਂਟਸ ਆਪਣੀ ਜਿਹੜੀ ਪ੍ਰੋਬਲਮ ਹੈ, ਉਹ ਕਨਵੇ ਨਹੀਂ ਕਰਦੇ, ਡਿਸਕਸ਼ਨ ਨਹੀਂ ਹੁੰਦੀ। ਜਦੋਂ ਡਿਸਕਸ਼ਨ ਨਹੀਂ ਹੁੰਦੀ, ਉਹਦਾ ਸੋਲੂਸ਼ਨ ਨਹੀਂ ਮਿਲਦਾ। ਮੰਨ ਲਓ ਇੱਕ ਸਟੂਡੈਂਟ ਹੈ, ਸਟੂਡੈਂਟ ਇਹ ਸਮਝੇ ਕਿ ਮੇਰਾ ਮੋਟਿਵ, ਮੇਰਾ ਡੈਸਟੀਨੇਸ਼ਨ ਪੜ੍ਹਨਾ ਔਰ ਕੁਝ ਬਣਨਾ ਹੈ। ਟੀਚਰ ਇਹ ਸਮਝੇ ਕਿ ਮੈਨੂੰ ਗੁਰੂ ਕਿਹਾ ਗਿਆ, ਨੇਸ਼ਨ ਬਿਲਡਰ ਕਿਹਾ ਗਿਆ, ਮੈਂ ਇਹਨਾਂ ਬੱਚਿਆਂ ਨੂੰ ਬਣਾਉਣਾ ਹੈ। ਪਹਿਲਾਂ ਅਸੀਂ ਰਿਲੇਸ਼ਨਸ ਅੱਛੇ ਜਿਹੜੇ ਨੇ ਉਹ ਕ੍ਰੀਏਟ ਕਰੀਏ। ਜਦੋਂ ਅੱਛੇ ਰਿਲੇਸ਼ਨ ਕ੍ਰੀਏਟ ਕਰਾਂਗੇ, ਅਸੀਂ ਆਪਣੀ ਮੈਂਟਲੀ ਪ੍ਰਿਪੇਅਰ ਹੋਵਾਂਗੇ ਤੇ ਕਈ ਮੁਸ਼ਕਲਾਂ ਦਾ ਹੱਲ ਆਪਣੇ ਆਪ ਹੀ ਨਿਕਲ ਆਉਂਦਾ।
ਸਾਡਾ ਬਚਪਨ ਹੁੰਦਾ ਸੀ, ਅਸੀਂ ਸਕੂਲ ਵੀ ਜਾਂਦੇ ਸੀ, ਪੜ੍ਹਦੇ ਵੀ ਸੀ, ਖੇਡਦੇ ਸੀ। ਅੱਜ ਦੇ ਜਿਹੜੇ ਬੱਚੇ ਦਾ ਜਿਹੜਾ ਸ਼ਡਿਊਲ ਕੀ ਹੈਗਾ, ਸਵੇਰੇ ਮਾਰਨਿੰਗ ਉੱਠਣਾ, ਸਕੂਲ ਚਲੇ ਜਾਣਾ, ਸਕੂਲ ਤੋਂ ਘਰ ਆਣਾ, ਰੋਟੀ ਖਾਣੀ, ਪੜ੍ਹਨਾ, ਰਾਤ ਪੈ ਗਈ, ਸੋ ਗਏ। ਉਹਨਾਂ ਕੋਲ ਉਹਨਾਂ ਦਾ ਟਾਈਮ ਹੀ ਨਹੀਂਗਾ। ਐਜੂਕੇਸ਼ਨ ਜਿਹੜਾ, ਸਟੱਡੀ ਇੱਕ ਬਰਡਨ ਬਣਦੀ ਜਾ ਰਹੀ ਹੈ। ਕਿ ਤੁਹਾਨੂੰ ਨਹੀਂ ਲੱਗਦਾ ਕਿ ਸਾਡੇ ਜਿਹੜੇ ਛੋਟੀ ਕਲਾਸ ਦੇ ਜਿਹੜੇ ਬੱਚੇ ਆ, ਈਵਨ ਆਪਾਂ ਕਹਿੰਦੇ ਆ ਕਿ 5th class ਤੱਕ ਦੇ ਬੱਚਿਆਂ ਦੇ ਉੱਤੇ ਸਟੱਡੀ ਦਾ ਇੰਨਾ ਬਰਡਨ ਨਹੀਂ ਹੋਣਾ ਚਾਹੀਦਾ?
ਕਿਸੇ ਬੱਚੇ ਨੂੰ ਹਰਾਸ ਨਹੀਂ ਕਰ ਸਕਦੇ ਤੁਸੀਂ, ਬੱਚੇ ਨੂੰ ਮਾਰ ਨਹੀਂ ਸਕਦੇ ਤੁਸੀਂ। ਇਹ ਅੰਦਾਜ਼ਾ ਲਗਾਓ ਕਿ ਜੇ ਬੱਚੇ ਨੂੰ ਪਤਾ ਲੱਗ ਜਾਏ ਕਿ ਇੱਕ ਇਹੋ ਜਿਹਾ ਕਾਨੂੰਨ ਹੈ ਕਿ ਜਿਹੜਾ ਟੀਚਰ ਬੱਚੇ ਨੂੰ ਡਾਂਟ ਹੀ ਨਹੀਂ ਸਕਦਾ, ਮਾਰ ਨਹੀਂ ਸਕਦਾ, ਤੇ ਉਹ ਉੱਥੇ ਕੀ ਡਿਸਪਲਿਨ ਰਹੇਗਾ? ਮੈਂ ਹੁਣ ਜਿਸ ਏਜ 'ਚ 77 ਕ੍ਰਾਸ ਕਰ ਗਿਆ, ਅੱਜ ਵੀ ਸਾਡੇ ਜਿਹੜੇ ਵੱਡੇ ਨੇ, ਪੇਰੈਂਟਸ ਨੇ, ਮਾਤਾ ਪਿਤਾ ਤੇ ਰਹੇ ਨਹੀਂ, ਵੱਡੇ ਕੋਈ ਮੈਨੂੰ ਡਾਂਟਣਗੇ ਜਾਂ ਕੁਝ ਕਹਿਣਗੇ, ਮੇਰੀ ਜੁਰਤ ਨਹੀਂ ਮੈਂ ਅੱਗੇ ਅੱਗੇ ਬੋਲ ਜਾਵਾਂ। ਅੱਜ ਮੈਂ ਦੇਖਣਾ ਤੇ ਛੋਟੇ ਛੋਟੇ ਬੱਚੇ, ਚਾਹੇ ਉਹ 5th ਵਿੱਚ ਜਾਂ 6th ਦਾ ਬੱਚਾ, ਮਾਂ ਬਾਪ ਦੇ ਅੱਗੇ ਬੋਲ ਰਹੇ ਨੇ।
ਆਪਾਂ ਇੱਕ ਛੋਟੇ ਬੱਚੇ ਦੀ ਗੱਲ ਕਰਦੇ ਆ ਕਿ ਸਵੇਰੇ ਉਹ 8 ਵਜੇ ਤੋਂ ਉੱਠ ਕੇ ਤਿਆਰ ਹੋ ਕੇ ਸਕੂਲ ਜਾਏਗਾ, then ਆਪਣਾ 3, 3:15 ਛੁੱਟੀ ਹੋਏਗੀ, 4, 4:30 ਘਰ ਪਹੁੰਚਦਾ, ਫਰੈਸ਼ ਹੁੰਦੇ, ਰੋਟੀ ਪਾਣੀ ਖਾਂਦੇ 5 ਵੱਜ ਜਾਂਦੇ ਆ, ਫਿਰ ਸਕੂਲ ਦੀ ਸਟੱਡੀ, ਫਿਰ ਰਾਤ ਨੂੰ ਸੋ ਗਏ, ਸਵੇਰੇ ਉਹੀ ਰੂਟੀਨ। ਇਹ ਐਜੂਕੇਸ਼ਨ ਵਿੱਚ ਇੰਨਾ ਬਦਲਾਵ, ਇੱਕ ਸਟ੍ਰੈਸ ਭਰਿਆ ਮਾਹੌਲ ਕਿਸ ਤਰ੍ਹਾਂ ਕ੍ਰੀਏਟ ਹੋ ਰਿਹਾ?
ਸੋ ਸਿੱਖਿਆ ਦੇ ਖੇਤਰ 'ਚ ਆਪਣੀ ਅਲੱਗ ਪਹਿਚਾਣ ਕਾਇਮ ਕਰਨ ਵਾਲੇ ਡਾਕਟਰ ਜੇਪੀ ਸ਼ੂਰ ਅੱਜ ਸਾਡੇ ਨਾਲ ਨੇ, ਜਿਨ੍ਹਾਂ ਨੇ ਆਪਣੀ ਲਾਈਫ ਦਾ ਇੱਕ ਲੰਬਾ ਸਮਾਂ ਇੱਕ ਐਜੂਕੇਸ਼ਨ ਦੇ ਨਾਲ ਵੀ ਦਿੱਤਾ, ਸਮਾਜ ਸੇਵੀ ਸੰਸਥਾਵਾਂ ਵੀ ਚਲਾ ਰਹੇ ਨੇ। ਉੱਥੇ ਹੀ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਰ, ਅੱਜ ਕੱਲ੍ਹ ਆਪਾਂ ਜਿਸ ਤਰ੍ਹਾਂ ਇੱਕ ਮੇਨ ਮੁੱਦਾ ਚੱਲਿਆ ਹੈ ਕਿ ਛੋਟੇ ਬੱਚਿਆਂ ਦਾ ਸਕੂਲ ਨੂੰ ਲੈ ਕੇ, ਕਿ ਜਿਸ ਤਰ੍ਹਾਂ ਕਹਿ ਰਹੇ ਕਿ ਠੰਡ ਚੱਲਣ ਡਈ ਆ, ਧੁੰਦਾਂ ਪੈ ਰਹੀਆਂ ਤੇ ਜਿਹੜੇ ਸਕੂਲ ਜਿਹੜੇ ਓਪਨ ਕਰ ਦਿੱਤੇ ਗਏ ਨੇ, ਤੇ ਪੇਰੈਂਟਸ ਜਿਹੜੇ ਕਹਿ ਰਹੇ ਕਿ ਸਕੂਲ ਛੁੱਟੀ ਹੋਣੀ ਚਾਹੀਦੀ, ਕੁਝ ਦਿਨ ਹਾਲੇ ਹੋਰ ਛੁੱਟੀਆਂ ਮਿਲਣੀਆਂ ਚਾਹੀਦੀਆਂ, ਕਿ ਧੁੰਦ ਵਿੱਚ ਜਿਸ ਤਰ੍ਹਾਂ ਕਹਿ ਲਓ ਕਿ ਬੱਚਾ ਸਵੇਰੇ ਘਰੋਂ ਨਿਕਲਦਾ, then ਆਪਣਾ ਐਕਸੀਡੈਂਟ ਹੋਣ ਦੇ ਚਾਂਸ ਵੀ ਹੁੰਦੇ ਬੱਸ ਵਗੈਰਾ ਦੇ, ਜਿਹੜੇ ਅੱਜ ਕੱਲ੍ਹ ਇੰਸੀਡੈਂਟ ਆਪਾਂ ਸੁਣਦੇ ਵੀ ਆ। ਸੈਕੰਡਰੀ ਕੀ ਹੈ, ਜਿਹੜਾ ਸਕੂਲਾਂ ਦਾ ਸਮਾਂ ਬਦਲਿਆ ਗਿਆ, 10 ਵਜੇ ਤੋਂ ਲੈ ਕੇ ਦੁਪਹਿਰੀ 3 ਵਜੇ ਤੱਕ ਕਰ ਦਿੱਤਾ ਗਿਆ। ਤਾਂ ਆਪਾਂ ਇੱਕ ਛੋਟੇ ਬੱਚੇ ਦੀ ਗੱਲ ਕਰਦੇ ਆ ਕਿ ਸਵੇਰੇ ਉਹ 8 ਵਜੇ ਤੋਂ ਉੱਠ ਕੇ ਤਿਆਰ ਹੋ ਕੇ ਸਕੂਲ ਜਾਏਗਾ, then ਆਪਣਾ 3, 3:15 ਛੁੱਟੀ ਹੋਏਗੀ, 4, 4:30 ਘਰ ਪਹੁੰਚਦਾ, ਫਰੈਸ਼ ਹੁੰਦੇ, ਰੋਟੀ ਪਾਣੀ ਖਾਂਦੇ 5 ਵੱਜ ਜਾਂਦੇ ਆ, ਫਿਰ ਸਕੂਲ ਦੀ ਸਟੱਡੀ, ਫਿਰ ਰਾਤ ਨੂੰ ਸੋ ਗਏ, ਸਵੇਰੇ ਉਹੀ ਰੂਟੀਨ। ਇਹ ਐਜੂਕੇਸ਼ਨ ਵਿੱਚ ਇੰਨਾ ਬਦਲਾਵ, ਇੱਕ ਸਟ੍ਰੈਸ ਭਰਿਆ ਮਾਹੌਲ ਕਿਸ ਤਰ੍ਹਾਂ ਕ੍ਰੀਏਟ ਹੋ ਰਿਹਾ?
ਦੇਖੋ, ਇਸ ਤਰ੍ਹਾਂ ਹੈ ਕਿ ਐਜੂਕੇਸ਼ਨ ਡਿਪਾਰਟਮੈਂਟ ਜਾਂ ਗਵਰਨਮੈਂਟਸ ਸ਼ਡਿਊਲ ਬਣਾਉਂਦੀਆਂ, ਪਲੈਨਿੰਗ ਹੁੰਦੀ ਹੈ। ਜਦੋਂ ਪਲੈਨਿੰਗ ਹੁੰਦੀ ਹੈ, ਉਹਦੇ ਵਿੱਚ ਨਿਯਮ ਸੈੱਟ ਕੀਤੇ ਜਾਂਦੇ ਨੇ। ਜਦੋਂ ਤੱਕ ਤੁਸੀਂ ਕਿਹਾ ਕਿ ਛੁੱਟੀਆਂ ਦਾ ਜਾਂ ਵੈਦਰ ਦੇ ਹਿਸਾਬ ਸੇ ਸਾਨੂੰ ਆਪਸ ਵਿੱਚ ਐਡਜਸਟ ਕਰ ਲੈਣਾ ਚਾਹੀਦਾ ਹੈ, ਉਹ ਤੇ ਬੜੀ ਕਲੀਅਰ ਹੈ ਕਿ ਜਿਹੜਾ ਸਕੂਲ ਦਾ, ਇੰਸਟੀਟਿਊਸ਼ਨ ਦਾ ਹੈੱਡ ਹੈ, ਉਹ ਆਪਣੇ ਆਪ ਨੂੰ ਐਡਜਸਟ ਕਰਕੇ, ਕਈ ਵਾਰੀ ਇਹੋ ਜਿਹਾ ਮਾਹੌਲ ਬਣ ਜਾਂਦਾ, ਡੀਸੀ ਸਾਹਿਬ ਜਾਂ ਡਿਪਾਰਟਮੈਂਟ ਵੀ ਛੁੱਟੀਆਂ ਨੂੰ ਐਕਸਟੈਂਡ ਕਰ ਦਿੰਦੇ ਆ, ਉਸ ਹਿਸਾਬ ਨਾਲ ਐਕਸਟੈਂਡ ਹੁੰਦੀ ਹੈ। ਪ੍ਰਿੰਸੀਪਲ ਵੀ ਕਈ ਵਾਰੀ ਮਜਬੂਰ ਹੁੰਦੇ ਨੇ, ਜਦੋਂ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਜਾਂ ਗਵਰਨਮੈਂਟ ਵੱਲੋਂ ਕੋਈ ਆਰਡਰ ਨਹੀਂ ਆਉਂਦੇ ਤਾਂ ਉਹ ਆਪਣੀ ਮਰਜ਼ੀ ਨਾਲ ਕੁਝ ਵੀ ਨਹੀਂ ਕਰ ਸਕਦੇ। ਪਰ ਇਹਦੇ ਵਿੱਚ ਮੈਂ ਇਹ ਕਰਨਾ ਚਾਹੁੰਦਾ ਕਿ ਜਿਹੜੇ ਪੇਰੈਂਟਸ ਔਰ ਪ੍ਰਿੰਸੀਪਲ, ਇਹਨਾਂ ਦਾ ਤਾਲਮੇਲ ਕਰਕੇ, ਮੁਸ਼ਕਲ ਇਹ ਹੈ ਕਿ ਅਸੀਂ ਆਪਣੀ ਜਿਹੜੀ ਕੋਈ ਮੁਸ਼ਕਲ ਹੈ ਉਹਨੂੰ ਕਨਵੇ ਨਹੀਂ ਕਰਦੇ। ਕਈ ਵਾਰੀ ਅਸੀਂ ਜੋ ਲੋਕਲ ਸਾਡੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਨੇ, ਉਹਨਾਂ ਨਾਲ ਸਾਡੇ ਪ੍ਰਿੰਸੀਪਲ ਬੈਠ ਕੇ ਉਹਨੂੰ ਤੈਅ ਕਰ ਸਕਦੇ ਆ ਔਰ ਡੀਓ ਔਰ ਸੀਓ ਲੈਵਲ ਆਪਣੇ ਐਜੂਕੇਸ਼ਨ ਮਿਨਿਸਟਰ ਨਾਲ ਜਾਂ ਡਿਪਾਰਟਮੈਂਟ ਨਾਲ ਗੱਲ ਕਰਕੇ ਉਹਨੂੰ ਚੇਂਜ ਕੀਤਾ ਜਾ ਸਕਦਾ। ਇਹ ਠੀਕ ਹੈ ਵੀ ਸਟ੍ਰਿਕਟ ਰੂਲਸ ਬਣਦੇ ਆ, ਉਹਨਾਂ ਨੂੰ ਇੰਪਲੀਮੈਂਟ ਵੀ ਕਰਨਾ ਚਾਹੀਦਾ। ਜੇ ਗਵਰਨਮੈਂਟ ਜਾਂ ਡਿਪਾਰਟਮੈਂਟ ਕੋਈ ਰੂਲ ਬਣਾਉਂਦੀ ਆ, ਉਹਨੂੰ ਅਸੀਂ ਆਪਣੇ ਆਪ ਨਹੀਂ ਤੋੜ ਸਕਦੇ। ਪਰ ਇਹਦੇ ਵਿੱਚ ਉਹ ਸਟ੍ਰਿਕਟ ਰੂਲਸ ਇੰਨੇ ਨਹੀਂ ਹੁੰਦੇ ਵੀ ਅਸੀਂ ਟਸ ਤੋਂ ਮਸ ਨਹੀਂ ਹੋਣਾ। ਪਰ ਉਹਦੇ ਵਿੱਚ ਸਾਡੀ ਮੁਸ਼ਕਲ ਇਹ ਹੈ, ਜੋ ਮੈਂ ਐਜ਼ ਡਾਇਰੈਕਟਰ, ਐਜ਼ ਪ੍ਰਿੰਸੀਪਲ ਦੇਖਿਆ ਕਿ ਕਈ ਵਾਰੀ ਪੇਰੈਂਟਸ ਆਪਣੀ ਜਿਹੜੀ ਪ੍ਰੋਬਲਮ ਹੈ ਉਹ ਕਨਵੇ ਨਹੀਂ ਕਰਦੇ, ਡਿਸਕਸ਼ਨ ਨਹੀਂ ਹੁੰਦੀ। ਜਦੋਂ ਡਿਸਕਸ਼ਨ ਨਹੀਂ ਹੁੰਦੀ, ਉਹਦਾ ਸੋਲੂਸ਼ਨ ਨਹੀਂ ਮਿਲਦਾ। ਤਾਂ ਮੇਰਾ ਇਹ ਮੰਨਣਾ ਹੈ ਕਿ ਅਸੀਂ ਪਹਿਲਾਂ ਤੇ ਸੈਲਫ ਪ੍ਰਿਪੇਅਰ ਹੋਈਏ, ਅਸੀਂ ਆਪਣੇ ਆਪ ਨੂੰ ਤਿਆਰ ਕਰੀਏ। ਮੰਨ ਲਓ ਇੱਕ ਸਟੂਡੈਂਟ ਹੈ, ਸਟੂਡੈਂਟ ਇਹ ਸਮਝੇ ਕਿ ਮੇਰਾ ਮੋਟਿਵ, ਮੇਰਾ ਡੈਸਟੀਨੇਸ਼ਨ ਪੜ੍ਹਨਾ ਔਰ ਕੁਝ ਬਣਨਾ ਹੈ।
ਟੀਚਰ ਇਹ ਸਮਝੇ ਕਿ ਮੈਨੂੰ ਗੁਰੂ ਕਿਹਾ ਗਿਆ, ਨੇਸ਼ਨ ਬਿਲਡਰ ਕਿਹਾ ਗਿਆ, ਮੈਂ ਇਹਨਾਂ ਬੱਚਿਆਂ ਨੂੰ ਬਣਾਉਣਾ ਹੈ। ਪਹਿਲਾਂ ਅਸੀਂ ਰਿਲੇਸ਼ਨਸ ਅੱਛੇ ਜਿਹੜੇ ਨੇ ਉਹ ਕ੍ਰੀਏਟ ਕਰੀਏ। ਜਦੋਂ ਅੱਛੇ ਰਿਲੇਸ਼ਨ ਕ੍ਰੀਏਟ ਕਰਾਂਗੇ, ਅਸੀਂ ਆਪਣੀ ਮੈਂਟਲੀ ਪ੍ਰਿਪੇਅਰ ਹੋਵਾਂਗੇ ਤੇ ਕਈ ਮੁਸ਼ਕਲਾਂ ਦਾ ਹੱਲ ਆਪਣੇ ਆਪ ਹੀ ਨਿਕਲ ਆਉਂਦਾ।
ਉੱਥੇ ਸਰ ਆਪਾਂ ਗੱਲਬਾਤ ਕਰਦੇ, ਜਦੋਂ ਸਾਡਾ ਬਚਪਨ ਹੁੰਦਾ ਸੀ, ਅਸੀਂ ਸਕੂਲ ਵੀ ਜਾਂਦੇ ਸੀ, ਪੜ੍ਹਦੇ ਵੀ ਸੀ, ਖੇਡਦੇ ਸੀ। ਅੱਜ ਦੇ ਜਿਹੜੇ ਬੱਚੇ ਦਾ ਜਿਹੜਾ ਸ਼ਡਿਊਲ ਕੀ ਹੈਗਾ, ਸਵੇਰੇ ਮਾਰਨਿੰਗ ਉੱਠਣਾ, ਸਕੂਲ ਚਲੇ ਜਾਣਾ, ਸਕੂਲ ਤੋਂ ਘਰ ਆਣਾ, ਰੋਟੀ ਖਾਣੀ, ਪੜ੍ਹਨਾ, ਰਾਤ ਪੈ ਗਈ, ਸੋ ਗਏ। ਉਹਨਾਂ ਕੋਲ ਉਹਨਾਂ ਦਾ ਟਾਈਮ ਹੀ ਨਹੀਂਗਾ। ਐਜੂਕੇਸ਼ਨ ਜਿਹੜਾ, ਸਟੱਡੀ ਇੱਕ ਬਰਡਨ ਬਣਦੀ ਜਾ ਰਹੀ ਹੈ। ਕਿ ਤੁਹਾਨੂੰ ਨਹੀਂ ਲੱਗਦਾ ਕਿ ਸਾਡੇ ਜਿਹੜੇ ਛੋਟੀ ਕਲਾਸ ਦੇ ਜਿਹੜੇ ਬੱਚੇ ਆ, ਈਵਨ ਆਪਾਂ ਕਹਿੰਦੇ ਆ ਕਿ 5th class ਤੱਕ ਦੇ ਬੱਚਿਆਂ ਦੇ ਉੱਤੇ ਸਟੱਡੀ ਦਾ ਇੰਨਾ ਬਰਡਨ ਨਹੀਂ ਹੋਣਾ ਚਾਹੀਦਾ?
ਮੈਂ ਤੁਹਾਡੇ ਨਾਲ ਸਿਮਰ ਜੀ ਬਿਲਕੁਲ ਐਗਰੀ ਕਰਨਾ ਕਿ ਇੰਨਾ ਬਰਡਨ ਨਹੀਂ ਹੋਣਾ ਚਾਹੀਦਾ। ਮੈਂ ਜਿਸ ਤਰ੍ਹਾਂ ਕਿਹਾ ਕਿ ਪਹਿਲਾਂ ਸਾਨੂੰ ਆਪਣੇ ਆਪ ਤੇ ਮੈਂਟਲੀ ਪ੍ਰਿਪੇਅਰ ਕਰਨਾ ਪਏਗਾ। ਹੁਣ ਤੁਸੀਂ ਦੇਖੋ, ਜਿਹੜੇ ਸਾਡੇ, ਅਸੀਂ ਵੀ, ਮੈਂ ਵੀ ਫਾਦਰ ਆ, ਮੈਂ ਵੀ ਸਟੂਡੈਂਟ ਰਿਹਾ। ਸਾਡੇ ਪੇਰੈਂਟਸ ਖੁਦ ਸਵੇਰੇ 4 ਵਜੇ ਉੱਠਦੇ ਸੀ, ਸੈਰ ਕਰਨੇ ਜਾਣਾ, ਐਕਸਰਸਾਈਜ਼ ਕਰਨਾ, ਸਾਨੂੰ ਉਹਨਾਂ ਨੇ ਉਠਾਣਾ। ਹੁਣ ਤੁਸੀਂ ਪੇਰੈਂਟਸ ਨੂੰ, ਮੈਂ don't want to criticize the parents, ਪਰ ਅੱਜ ਤੁਸੀਂ ਦੇਖ ਲਓ, ਪੇਰੈਂਟਸ, ਬੱਚੇ ਨੇ 8 ਵਜੇ ਸਕੂਲ ਜਾਣਾ ਤੇ 7 ਵਜੇ ਸੁੱਤੇ ਉੱਠਣਗੇ। ਕਿਉਂ ਨਾ ਆਪਣੀ ਰੁਟੀਨ ਬਣਾਉਣ, ਆਪਣੀ ਵੀ ਰੁਟੀਨ ਬਣ, ਬੱਚੇ ਵੀ ਰੁਟੀਨ ਬਣਾਉਣ। ਰਾਤ ਜੇ ਪੇਰੈਂਟਸ ਨੇ ਜਾਂ ਬੱਚਿਆਂ ਨੇ 12 ਵਜੇ ਤੱਕ ਸੋਣਾ ਨਹੀਂ, ਆਪਸ ਵਿੱਚ ਪਿਕਚਰ ਦੇਖਦੇ ਰਹਿਣਾ ਜਾਂ ਇੰਜੋਇਮੈਂਟ ਕਰਦੇ ਰਹਿਣਾ, ਉਹ ਕਦੋਂ, ਕੌਣ ਉੱਠੇਗਾ ਇਸ ਟਾਈਮ ਤੇ? ਮੇਰਾ ਸਿਰਫ ਹੈ ਕਿ ਅਸੀਂ ਆਪਣੇ ਆਪ ਨੂੰ ਪਹਿਲਾਂ ਢਾਲੀਏ। ਮੈਂ ਤਾਂ ਇੱਕੋ ਗੱਲ ਕਹਾਂਗਾ ਕਿ self discipline is the best discipline. ਜੇ ਅਸੀਂ ਆਪਣੇ ਆਪ ਨੂੰ ਰੂਲਸ ਰੈਗੂਲੇਸ਼ਨ ਵਿੱਚ ਨਹੀਂ ਢਾਲਦੇ, ਸਿੰਪਲ ਜਿਹੀ ਗੱਲ ਹੈ, ਸਾਡੇ ਤੇ ਬਰਡਨ ਉਦੋਂ ਪੈਂਦਾ ਹੈ, ਮੰਨ ਲਓ ਅਸੀਂ ਟਾਈਮ ਤੇ ਜਾਣਾ, ਅਸੀਂ ਟਾਈਮ ਤੇ ਉੱਠੇ ਹੀ ਨਹੀਂ, ਟਾਈਮ ਤੇ ਕਿੱਥੋਂ ਜਾਵਾਂਗੇ? ਟੀਚਰਸ ਜੇ ਫਰਕ ਤਾਂ ਉਹਨਾਂ ਵੀ 8 ਵਜੇ ਸਕੂਲ ਲੱਗਣਾ ਹੈ, 7:30 ਵਜੇ ਉੱਠ ਕੇ ਤੇ ਦੌੜਨਾ ਹੈ, ਤੇ ਉਹ ਕਿਸ ਤਰ੍ਹਾਂ ਪੰਕਚੁਅਲ ਹੋਣਗੇ? ਜੇ ਟੀਚਰ, ਜਿਨ੍ਹਾਂ ਨੂੰ ਅਸੀਂ ਗੁਰੂ ਕਹਿੰਦੇ ਆ, ਜਿਨ੍ਹਾਂ ਨੂੰ ਅਸੀਂ ਪੇਰੈਂਟਸ ਨਾਲੋਂ ਵੀ ਜ਼ਿਆਦਾ ਰੁਤਬਾ ਦਿੰਦੇ ਆ, ਉਹ ਆਪਣੇ ਆਪ ਆਈਡੀਅਲ ਨਹੀਂ ਬਣਦੇ। ਜੇ ਆਈਡੀਅਲ ਬਣ ਕੇ ਬੱਚਿਆਂ ਨੂੰ ਨਹੀਂ ਦਿਖਾਉਂਦੇ ਕਿ ਇਹੋ ਜਿਹੀ ਜੀਵਨ ਸਾਨੂੰ ਜੀਣਾ ਚਾਹੀਦਾ, ਉਨੀ ਦੇਰ ਤੱਕ ਬੱਚੇ ਠੀਕ ਬੱਚੇ ਨਹੀਂ ਬਣ ਸਕਦੇ।
ਇੱਕ ਸਰ ਮੁੱਦਾ ਚੱਲਦਾ ਹੈ ਕਿ ਸਾਡੇ ਟਾਈਮ ਤੇ ਹੁੰਦਾ ਸੀਗਾ, ਅਗਰ ਆਪਾਂ ਕੋਈ ਗਲਤੀ ਕਰਦੇ ਸੀ, ਘਰ ਦੇ ਕਹਿੰਦੇ ਸੀ ਟੀਚਰ ਨੂੰ ਤੇਰੀ ਸ਼ਿਕਾਇਤ ਲਗਾ ਦੇਣੀ ਹੈ, ਮਤਲਬ ਟੀਚਰ ਦਾ ਡਰ ਹੁੰਦਾ ਸੀਗਾ। ਹੁਣ ਕੀ ਹੁੰਦਾ ਹੈ, ਹੁਣ ਟੀਚਰ ਕੁਝ ਕਹਿੰਦਾ, ਪੇਰੈਂਟਸ ਟੀਚਰ ਦੇ ਦੁਆਲੇ ਵੀ ਹੋ ਜਾਂਦੇ ਨੇ। ਉਹਦੇ ਰਿਜ਼ਲਟ ਤੁਹਾਨੂੰ ਨਹੀਂ ਲੱਗਦਾ ਕਿ ਮਿਲਦਾ ਕਿ ਬੱਚੇ ਜਿਹੜੇ ਸਾਡੇ ਕਹਿਣੇ ਤੋਂ ਬਾਹਰ ਹੋ ਰਹੇ ਨੇ, ਥੋੜਾ ਜਿਹਾ ਆਪਣੀ ਸੱਭਿਅਤਾ ਨੂੰ, ਸੰਸਕ੍ਰਿਤੀ ਨੂੰ, ਵੱਡੇ ਵਡੇਰਿਆਂ ਦੀ ਇੱਜ਼ਤ ਕਰਨਾ ਉਹ ਭੁੱਲੀ ਜਾ ਰਹੇ ਨੇ?
ਦੇਖੋ, ਪਹਿਲੋਂ ਕਿਹਾ ਜਾਂਦਾ ਸੀ ਕਿ spare the rod and spoil the child.
ਕਿ ਟੀਚਰਸ ਨੂੰ, ਪੇਰੈਂਟਸ ਨੂੰ ਸਖਤ ਹੋਣ ਦੀ ਜ਼ਰੂਰਤ ਹੈ। ਜੇ ਉਹ ਸਖਤ ਨਹੀਂ ਹੁੰਦੇ, ਬੱਚੇ ਵਿਗੜ ਜਾਣਗੇ। ਪਰੰਤੂ ਜਿਉਂ-ਜਿਉਂ ਸਮਾਂ ਬੀਤਦਾ ਗਿਆ, ਹਾਲਾਤ ਵਿਗੜਦੇ ਗਏ। ਉਹਦੇ ਵਿੱਚ ਸਾਡੀਆਂ ਕੋਰਟਸ, ਜਿਹੜੀਆਂ ਕਚਹਿਰੀਆਂ ਨੇ, ਜਿਹੜੇ ਸਾਡੇ ਰੂਲਸ ਰੈਗੂਲੇਸ਼ਨਸ ਨੇ, ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਸਾਡੇ ਜਿਹੜੇ ਰੂਲਸ ਰੈਗੂਲੇਸ਼ਨ ਸਾਨੂੰ ਕੋਰਟਸ ਨੇ ਜਾਂ ਡਿਪਾਰਟਮੈਂਟਸ ਨੇ ਦੱਸੇ ਨੇ ਕਿ ਤੁਸੀਂ ਕਿਸੇ ਬੱਚੇ ਨੂੰ ਹਰਾਸ ਨਹੀਂ ਕਰ ਸਕਦੇ, ਤੁਸੀਂ ਬੱਚੇ ਨੂੰ ਮਾਰ ਨਹੀਂ ਸਕਦੇ। ਤੁਸੀਂ ਇਹ ਅੰਦਾਜ਼ਾ ਲਗਾਓ ਕਿ ਜੇ ਬੱਚੇ ਨੂੰ ਪਤਾ ਲੱਗ ਜਾਏ ਕਿ ਇੱਕ ਇਹੋ ਜਿਹਾ ਕਾਨੂੰਨ ਹੈ ਕਿ ਜਿਹੜਾ ਟੀਚਰ ਬੱਚੇ ਨੂੰ ਡਾਂਟ ਹੀ ਨਹੀਂ ਸਕਦਾ, ਮਾਰ ਨਹੀਂ ਸਕਦਾ, ਤੇ ਉਹ ਉੱਥੇ ਕੀ ਡਿਸਪਲਿਨ ਰਹੇਗਾ? ਮੈਂ ਤੇ ਇਹ ਕਹਿੰਦਾ ਕਿ ਮੰਨ ਲਓ 7 ਦਿਨ ਨੇ, ਸੰਡੇ ਆਂਦਾ ਨਾ, ਮੈਂ ਰੋਜ਼ ਸਵੇਰੇ ਸੈਰ ਕਰਨ ਜਾਂਦਾ, ਐਕਸਰਸਾਈਜ਼ ਕਰਨਾ। ਸੰਡੇ ਹੁੰਦਾ, ਮੈਂ ਕਹਿੰਦਾ ਵੀ ਅੱਜ ਮੈਂ ਕਿਤੇ ਨਹੀਂ ਜਾਣਾ, ਮੈਂ ਸੈਰ ਕਰਨ ਵੀ ਨਹੀਂ ਜਾਂਦਾ, ਲੇਟ ਉੱਠਣਾ, ਇਹਦਾ ਮਤਲਬ ਲਥਾਰਜੀ ਆ ਜਾਂਦੀ ਹੈ। ਜਿਹੜੇ ਸਾਡੇ ਰੂਲਸ ਰੈਗੂਲੇਸ਼ਨ ਬਣੇ ਨੇ, ਕੋਰਟਾਂ ਦੇ ਜਿਹੜੇ ਨਿਯਮ ਨੇ, ਇਹਨਾਂ ਨੂੰ ਰੀਕਨਸੀਡਰ ਕਰਨ ਦੀ ਜ਼ਰੂਰਤ ਹੈ। ਇਹ ਤਾਂ ਬੜੀ ਗੱਲ ਸਪਸ਼ਟ ਹੈ ਕਿ ਜੇ ਸਾਡੇ ਤੇ ਕੋਈ ਐਸੀ ਰੌਡ ਜਾਂ ਕੋਈ ਐਸਾ ਦਬਾਅ ਨਹੀਂ ਹੈ, ਅਸੀਂ ਪੂਰਾ ਆਪਣੇ ਆਪ ਕੰਮ ਨਹੀਂ ਕਰਦੇ। ਬਹੁਤ ਘੱਟ ਲੋਕ ਨੇ, ਚਾਹੇ ਉਹ ਟੀਚਰ ਨੇ, ਚਾਹੇ ਉਹ ਬੱਚੇ ਨੇ, ਚਾਹੇ ਪੇਰੈਂਟਸ ਨੇ, ਜੇ ਉਹਨਾਂ ਤੇ ਅੰਕੁਸ਼ ਨਹੀਂ ਲੱਗਦਾ ਤੇ ਉਨੀ ਦੇਰ ਤੱਕ ਉਹ ਆਪਣੀ ਪਰਫਾਰਮੈਂਸ ਦੇ ਨਹੀਂ ਸਕਦੇ।
ਤੇ ਉਹਦਾ ਸਰ ਰਿਜ਼ਲਟ ਇਹ ਵੀ ਮਿਲਦਾ ਕਿ ਜਿਹੜੇ ਬੱਚੇ ਅੱਜ ਟੀਚਰ ਦੀ ਰਿਸਪੈਕਟ ਨਹੀਂ ਕਰਦੇ, ਕੱਲ੍ਹ ਨੂੰ ਮਾਂ-ਬਾਪ ਦੀ ਰਿਸਪੈਕਟ ਵੀ ਨਹੀਂ ਕਰਦੇ, ਤੇ then ਆਪਣਾ ਵਿਆਹ ਤੋਂ ਬਾਅਦ ਕਹਿੰਦੇ ਉਹੀ ਬੱਚੇ ਮਾਂ-ਬਾਪ ਤੋਂ ਦੂਰ ਹੋ ਜਾਂਦੇ ਨੇ ਜਾਂ ਮਾਂ-ਬਾਪ ਨੂੰ ਆਪਣੇ ਤੋਂ ਦੂਰ ਕਰ ਦਿੰਦੇ ਨੇ। ਇਹੀ ਰਿਜ਼ਲਟ ਮਿਲ ਰਹੇ ਨੇ ਫਿਊਚਰ 'ਚ।
ਬਿਲਕੁਲ, ਇਹ ਸਾਡਾ ਕਲਚਰ ਹੀ ਵਿਗੜ ਚੁੱਕਾ ਹੈ। ਮੈਂ ਹੁਣ ਜਿਸ ਏਜ 'ਚ 77 ਕ੍ਰਾਸ ਕਰ ਗਿਆ, ਅੱਜ ਵੀ ਸਾਡੇ ਜਿਹੜੇ ਵੱਡੇ ਨੇ, ਪੇਰੈਂਟਸ ਨੇ, ਮਾਤਾ ਪਿਤਾ ਤੇ ਰਹੇ ਨਹੀਂ, ਵੱਡੇ ਕੋਈ ਮੈਨੂੰ ਡਾਂਟਣਗੇ ਜਾਂ ਕੁਝ ਕਹਿਣਗੇ, ਮੇਰੀ ਜੁਰਤ ਨਹੀਂ ਮੈਂ ਅੱਗੇ ਅੱਗੇ ਬੋਲ ਜਾਵਾਂ। ਅੱਜ ਮੈਂ ਦੇਖਣਾ ਤੇ ਛੋਟੇ ਛੋਟੇ ਬੱਚੇ, ਚਾਹੇ ਉਹ ਫਿਫਥ ਵਿੱਚ ਹੈ, ਸਿਕਸਥ ਦਾ ਬੱਚਾ, ਮਾਂ ਬਾਪ ਦੇ ਅੱਗੇ ਬੋਲ ਰਹੇ ਨੇ, ਉਹਨਾਂ ਨੂੰ ਕੋਈ ਓਬੀਡੀਐਂਸ ਵਾਲੀ ਗੱਲ ਨਜ਼ਰ ਨਹੀਂ ਆਉਂਦੀ। ਇਹ ਸਾਡਾ ਮਾਹੌਲ ਥੋੜਾ ਡਿਟੀਰੀਓਰੇਸ਼ਨ, ਸਾਡਾ ਜਿਹੜਾ ਗ੍ਰਾਫ ਹੈ ਉਹ ਡਾਊਨ ਜਾ ਰਿਹਾ। ਵੀ ਇਹਦੇ ਵਿੱਚ ਮੈਂ ਇੱਕੋ ਗੱਲ ਕਹਿਣਾ ਚਾਹਾਂਗਾ, ਸਾਨੂੰ ਮੋਰਲ ਵੈਲਿਊਜ਼ ਤੇ ਡਿਪੈਂਡ ਕਰਨਾ ਚਾਹੀਦਾ। ਸਾਨੂੰ ਬੱਚਿਆਂ ਨੂੰ ਸੰਸਕਾਰ ਜਿਹੜੇ ਨੇ ਸਿਖਾਣੇ ਚਾਹੀਦੇ ਨੇ, ਉਹਨਾਂ ਨੂੰ ਰਿਲੀਜੀਅਸ ਪੁਆਇੰਟ ਆਫ ਵਿਊ ਤੇ ਡਿਸਕਸ ਕਰਨਾ ਚਾਹੀਦਾ। ਸਾਡਾ ਟਾਈਮ ਸੀ ਜਦੋਂ ਸਾਡੇ ਪਿਓ, ਫਾਦਰ, ਦਾਦਾ, ਦਾਦੀ ਰਾਤ ਨੂੰ ਬੈਠ ਕੇ ਕਹਾਣੀਆਂ ਸੁਣਾਇਆ ਕਰਦੇ ਸੀ, ਬਹਾਦਰੀ ਦੀਆਂ ਕਹਾਣੀਆਂ ਦੱਸਣੀਆਂ, ਚੰਗੀਆਂ ਗੱਲਾਂ ਸੁਣਾਉਣੀਆਂ, ਚੰਗੇ ਨਿਯਮ ਦੱਸਣੇ, ਉਹ ਬੱਚਿਆਂ ਤੇ ਅਸਰ ਹੁੰਦਾ ਸੀ। ਉਹ ਗੱਲਾਂ ਖਤਮ ਹੋਤੇ। ਮਾਂ ਬਾਪ ਦੌੜ ਲੱਗ ਗਈ ਕਿ ਮੈਂ ਕਿੰਨੇ ਪੈਸੇ ਕਮਾ ਲਾਂ, ਕਿੰਨੀਆਂ ਕੋਠੀਆਂ ਬਣਾ ਲਵਾਂ, ਕਿੰਨੀ ਹੋਰ ਜਾਇਦਾਦ ਇਕੱਠੀ ਕਰ ਲਾਂ। ਜਦੋਂ ਉਹਦੀ ਦੌੜ ਉਸ ਢੰਗ 'ਚ ਲੱਗ ਗਈ, ਉਹਦਾ ਬੱਚਿਆਂ ਵੱਲ ਧਿਆਨ ਘਟ ਗਿਆ, ਬੱਚੇ ਉਹ ਸੰਸਕਾਰੀ ਨਹੀਂ ਰਹੇ। ਜੇ ਟਾਈਮ ਹੋਏ ਤਾਂ ਮੈਂ ਇੱਕ ਛੋਟੀ ਜਿਹੀ ਕਹਾਣੀ ਸੁਣਾਉਣਾ ਚਾਹੁੰਦਾ। ਜਦੋਂ ਮੈਂ ਪ੍ਰਿੰਸੀਪਲ ਸੀ, ਤੋ ਇੱਕ ਬੱਚਾ, ਮੈਂ ਕੋਸ਼ਿਸ਼ ਕੀਤੀ ਕਿ ਡਿਸਿਪਲਿਨ ਰਹੇ ਇੰਸਟੀਟਿਊਸ਼ਨ ਦੇ ਵਿੱਚ। ਮੈਂ ਰਿਸੈਸ ਦੇ ਵਿੱਚ ਇੱਕ ਸਬ ਕਮੇਟੀ ਬਣਾਈ ਸੀ ਕਿ ਤੁਸੀਂ ਚੈੱਕ ਕਰਨਾ ਕਿ ਬੱਚਾ ਕੋਈ ਖਰਾਬ ਤੇ ਨਹੀਂ, ਸਪਾਇਲ ਤੇ ਨਹੀਂ ਹੋ ਰਿਹਾ। ਉਹ ਅੰਕੁਸ਼ ਰੱਖਣ ਵਾਸਤੇ ਉਹਨਾਂ ਦੀ ਸਬ ਕਮੇਟੀ ਬਣਾ ਕੇ ਉਹ ਖਿਆਲ ਰੱਖਦੇ ਹੁੰਦੇ ਸੀ। ਇੱਕ ਦਿਨ ਇੱਕ ਟੀਚਰ ਇੱਕ ਬੱਚੇ ਨੂੰ ਲੈ ਕੇ ਆਇਆ ਔਰ ਟੀਚਰ ਨੇ ਮੈਨੂੰ ਕਿਹਾ ਕਿ ਇਹ ਬੱਚਾ ਰੋਜ਼ 500, 1000 ਰੁਪਇਆ ਰੋਜ਼ ਖਰਚ ਰਿਹਾ। ਮੈਂ ਬੱਚੇ ਨੂੰ ਪੁੱਛਿਆ, ਮੈਂ ਕਿਹਾ, "ਬੇਟੇ, ਤੈਨੂੰ ਇਤਨੇ ਇਤਨੇ ਪੈਸੇ ਕਿੱਥੋਂ ਮਿਲ ਜਾਂਦੇ ਆ?" ਕਹਿੰਦੇ, "ਸਰ, ਇੱਕ ਤਿਜੋਰੀ ਹੈ, ਅਲਮਾਰੀ ਹੈ, ਉਹਦੇ ਵਿੱਚ ਪੈਸੇ ਪਏ ਹੁੰਦੇ ਨੇ, ਮੈਂ ਉੱਥੋਂ ਚੁੱਕ ਲੈਂਦਾ।" ਬੜਾ ਹੈਰਾਨ ਹੋਇਆ ਕਿ ਇਹੋ ਜਿਹਾ ਮਾਹੌਲ ਇਸ ਘਰ ਦੇ ਵਿੱਚ। ਉਹਦੇ ਮੈਂ ਫਾਦਰ ਨੂੰ ਬੁਲਾਇਆ, ਫਾਦਰ ਕਹਿੰਦਾ, "ਸੱਚ ਹੈ ਸਰ, ਮੈਂ ਜਿੰਨੀ ਕਮਾਈ ਕਰਨਾ ਮੈਂ ਉੱਥੇ ਸੁੱਟ ਦਿੰਦਾ, ਮੈਨੂੰ ਵੀ ਆਪਣੀ ਗਿਣਤੀ ਦਾ ਨਹੀਂ ਪਤਾ ਕਿ ਕਿੰਨੇ ਪੈਸੇ ਕਮਾ ਰਿਹਾ।" ਇਹੋ ਜਿਹਾ ਮਾਹੌਲ ਯਦੀ ਘਰ ਦੇ ਵਿੱਚ ਹੈ, ਅਸੀਂ ਕਦੀ ਵੀ ਐਕਸਪੈਕਟ ਨਹੀਂ ਕਰ ਸਕਦੇ ਕਿ ਬੱਚਾ ਸੁਧਰ ਜਾਏ। ਪਹਿਲੋਂ ਅਸੀਂ ਆਪਣੇ ਤੇ ਅੰਕੁਸ਼ ਲਗਾਈਏ ਔਰ ਫਿਰ ਆਪਣੇ ਬੱਚਿਆਂ ਤੇ ਅੰਕੁਸ਼ ਲਗਾਈਏ। ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਟਾਈਟ ਰੱਖਣਾ, ਪਿਸਟਲ ਹਾਲ 'ਚ ਰੱਖਣਾ, ਕੋਈ ਜ਼ਰੂਰਤ ਨਹੀਂ। ਆਪਣੇ ਰੂਲਸ ਰੈਗੂਲੇਸ਼ਨ ਠੀਕ ਕਰ ਲਓ, ਨਿਯਮਾਂ ਦੇ ਅਨੁਸਾਰ ਖੁਦ ਚੱਲੋ, ਆਈਡੀਅਲ ਬਣੋ, ਬੱਚੇ ਠੀਕ ਬਣਨਗੇ।
ਕਰੋਨਾ ਤੋਂ ਬਾਅਦ ਤੇ ਹੁਣ ਦੀ ਗੱਲ ਕਰਦੇ ਆ, ਬੱਚਿਆਂ ਦੇ ਐਜੂਕੇਸ਼ਨ ਦਾ ਜਿਹੜਾ ਲੈਵਲ ਡਾਊਨ ਹੋ ਚੁੱਕਾ, ਗ੍ਰਾਫ ਜਿਹੜਾ ਬੱਚਿਆਂ ਦਾ ਐਜੂਕੇਸ਼ਨ ਲੈਵਲ ਜਿਹੜਾ ਡਾਊਨ ਜਾ ਰਿਹਾ। ਅੱਜ ਕੱਲ੍ਹ ਕੀ ਹੁੰਦਾ, ਕੋਈ ਵੀ ਡੇ ਆਉਂਦਾ, ਸਪੈਸ਼ਲ ਡੇ ਲਗਾ ਲਓ, ਉਹ ਦਿਨ ਦੀ ਛੁੱਟੀ ਕਰ ਦਿੱਤੀ ਜਾਂਦੀ ਨੇ। ਉਹਦੇ ਨਾਲੋਂ ਬੈਟਰ ਇਹ ਨਹੀਂਗਾ ਕਿ ਉਸ ਦਿਨ ਦੀਆਂ ਛੁੱਟੀਆਂ ਕੱਟ ਕੇ ਬੱਚਿਆਂ ਨੂੰ ਸਕੂਲ ਦੇ ਵਿੱਚ ਉਹ ਪਾਰਟਿਕੂਲਰ ਚੀਜ਼ ਬਾਰੇ ਜਾਣਕਾਰੀ ਦਿੱਤੀ ਜਾਵੇ? ਅਗਰ ਆਪਾਂ ਇਹ ਛੁੱਟੀਆਂ ਨੂੰ ਮੈਨੇਜ ਕਰ ਦਈਏ ਤਾਂ ਬੱਚਿਆਂ ਦਾ ਲੈਵਲ ਅਪ ਹੋ ਸਕਦਾ ਇਹਦੇ ਨਾਲ।
ਹਾਂ, ਉਹਦੇ ਵਿੱਚ ਉਹੀ ਮੈਂ ਕਿਹਾ, ਪੇਰੈਂਟਸ, ਪ੍ਰਿੰਸੀਪਲ, DO level ਤੇ ਸਬ ਕਮੇਟੀਆਂ ਬਣਨ, ਉਹਨੂੰ ਹਰ ਆਸਪੈਕਟ ਨੂੰ ਡਿਸਕਸ ਕਰਕੇ ਕੀ ਠੀਕ ਹੈ, ਕੀ ਗਲਤ ਹੈ, ਜੋ ਪਬਲਿਕ ਨੂੰ ਵੀ ਧਿਆਨ 'ਚ ਰੱਖਿਆ ਜਾਏ ਔਰ ਰਿਲੀਜੀਅਸ ਲੀਡਰਾਂ ਨੂੰ ਵੀ ਧਿਆਨ 'ਚ ਰੱਖਿਆ ਜਾਏ, ਪੋਲੀਟੀਕਲ ਲੀਡਰਾਂ ਦਾ ਵੀ ਧਿਆਨ 'ਚ ਰੱਖਿਆ ਜਾਏ ਤੇ ਇੱਕ ਕੰਸੈਂਸਸ ਬਣਾਇਆ ਜਾਏ ਵੀ ਕਿਹੜੀ ਛੁੱਟੀ ਜ਼ਰੂਰੀ ਹੈ ਤੇ ਕਿਹੜੀ ਛੁੱਟੀ ਨੂੰ ਅਵੋਇਡ ਕੀਤਾ ਜਾ ਸਕਦਾ।
ਸੋ ਬਹੁਤ ਹੀ ਵਧੀਆ ਗੱਲ ਕੀਤੀ ਸਰ ਨੇ। ਇੱਥੇ ਹੀ ਹਰ ਵਾਰੀ ਇਹੀ ਚੀਜ਼ ਦਾ ਮੁੱਦਾ ਉੱਠਦਾ ਹੈ ਕਿ ਛੁੱਟੀਆਂ ਕਿਉਂ ਪੈ ਰਹੀਆਂ ਨੇ। ਪਹਿਲਾਂ ਤਾਂ ਇੰਨੀਆਂ ਛੁੱਟੀਆਂ ਨਹੀਂ ਹੁੰਦੀਆਂ ਸੀ, ਹੁਣ ਤੇ ਸਕੂਲਾਂ ਵਿੱਚ ਦੂਜੇ ਦਿਨ ਛੁੱਟੀ ਹੋ ਜਾਂਦੀ ਹੈ, ਬੱਚਿਆਂ ਦਾ ਐਜੂਕੇਸ਼ਨ ਲੈਵਲ ਜਿਹੜਾ ਡਾਊਨ ਜਾ ਰਿਹਾ। ਇਹਦੇ ਕੀ ਕਾਰਨ ਹੈ? ਬੇਸਿਕਲੀ ਕਿ ਸਾਡਾ ਐਡਮਿਨ ਇੰਨਾ ਸਟਰੋਂਗ ਹੋਣਾ ਚਾਹੀਦਾ ਕਿ ਉਹਨਾਂ ਨੂੰ ਡਿਸੀਜਨ ਲੈਣ ਤੋਂ ਪਹਿਲਾਂ ਇੱਕ ਵਾਰੀ ਪੇਰੈਂਟਸ ਦੇ ਨਾਲ ਜਾਂ ਟੀਚਰਸ ਨਾਲ ਡਿਸਕਸ਼ਨ ਹੋਣੀ ਚਾਹੀਦੀ ਹੈ ਕਿ ਕਿੰਨੀਆਂ ਕੁ ਛੁੱਟੀਆਂ ਹੋਣੀਆਂ ਚਾਹੀਦੀਆਂ। ਮੰਨ ਲਓ ਕਿਸੇ ਸਕੂਲ 'ਚ ਸੈਟਰਡੇ ਸੰਡੇ ਛੁੱਟੀ ਚੱਲਦੀ ਪਈ ਹੈ, ਉਹ ਚੱਲੀ ਜਾ ਰਹੀ ਹੈ, ਉਹਦੇ ਨਾਲ ਅਦਰ ਛੁੱਟੀਆਂ ਆਉਂਦੀਆਂ ਤੇ ਬੱਚੇ ਦਾ ਲੈਵਲ ਡਾਊਨ ਹੋ ਜਾਂਦਾ ਹੈ। ਤੇ ਬਟ ਜਦੋਂ ਐਗਜ਼ਾਮ ਆਉਂਦੇ ਨੇ, ਬੱਚਾ ਜ਼ੀਰੋ ਤੇ ਹੁੰਦਾ, ਐਗਜ਼ਾਮ ਟਾਈਮ ਸਿਰ ਹੁੰਦੇ ਨੇ, ਇਸ ਕਰਕੇ ਬੱਚਾ ਰਿਜ਼ਲਟ ਦੇ ਵਿੱਚ ਵੀ ਪਰਫਾਰਮ ਨਹੀਂ ਕਰ ਪਾਉਂਦਾ। ਇਹਦੇ ਬਾਰੇ ਸਰ ਨੇ ਵੀ ਬੜਾ ਵਧੀਆ ਕਿਹਾ, ਇੱਕ ਐਡਮਿਨ ਦੇ ਵਿੱਚ, ਇੱਕ ਪੇਰੈਂਟਸ ਦੇ ਵਿੱਚ, ਪ੍ਰਿੰਸੀਪਲ ਦੇ ਨਾਲ ਜਿਹੜਾ ਟਾਈ ਅਪ ਹੋਏਗਾ ਤਾਂ ਇਹ ਜਿਹੜਾ ਬਦਲਾਵ ਆ ਸਕਦਾ। ਸੋ ਇਹੋ ਜਿਹੀ ਵੀਡੀਓ ਲੈ ਕੇ ਅੱਗੇ ਵੀ ਤੁਹਾਨੂੰ ਮਿਲਦੇ ਰਵਾਂਗੇ। ਬਣੇ ਰਹੋ Tarang Punjab Media ਦੇ ਨਾਲ। ਧੰਨਵਾਦ।